ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਅੱਜ ਦਿਨ ਹੈਗਾ ਜੀ ਬੁੱਧਵਾਰ ਦਾ ਤੇ ਇੱਥੇ ਮੇਰੇ ਮੰਮੀ ਡੈਡੀ ਆਏ ਸੀਗੇ ਤੇ ਇੱਥੇ ਨਾ ਆਪਾਂ ਲੱਗੇ ਹੋਏ ਸੀਗੇ ਵੀਰੇ ਤੋਂ ਕੰਮ ਕਰਵਾਉਣਾ, ਸਵਿਚ ਵਗੈਰਾ ਲਗਵਾਈਆਂ ਸੀਗੀਆਂ ਬੋਰਡ 'ਚ ਤੇ ਆਪਣਾ ਐਗਜ਼ੈਸਟ ਫੈਨ ਲਗਾਉਣਾ ਸੀਗਾ ਤੇ ਪੱਖਾ ਲਵਾਇਆ ਸੀ ਆਪਣੀ ਰਸੋਈ 'ਚ ਫੈਨ ਹੈ ਨਾ, ਵੀਰਾ ਲੱਗਿਆ ਹੋਇਆ ਸੀਗਾ ਆਪਣਾ ਕੰਮ ਕਾਰ ਕਰਨ ਤੇ ਮੰਮੀ ਡੈਡੀ ਆਏ ਹੋਏ ਸੀਗੇ, ਤੁਹਾਨੂੰ ਪਤਾ ਹੀ ਆ। ਫਿਰ ਮੰਮੀ ਹੋਣੀ ਮਤਲਬ ਕਿ ਮੰਮੀ ਦਵਾਈ ਲੈਣ ਗਏ ਸੀ, ਬਟ ਮੇਰੇ ਕੋਲ ਵੀ ਆਏ ਆ, ਕਿਉਂਕਿ ਮੇਰੇ ਮੰਮੀ ਉਹਨਾਂ ਨੂੰ ਇਹ ਹੁੰਦਾ ਵੀ ਇਹ ਸਾਨੂੰ ਸੱਚ ਨਹੀਂ ਦੱਸਦੀ ਹੈਗੀ, ਵੀ ਜ਼ਿਆਦਾ ਨਾ ਕਿਤੇ ਇਹਦੇ ਸੱਟ ਸੁੱਟ ਲੱਗੀ ਹੋਵੇ। ਉਹ ਮੈਨੂੰ ਪੱਕਾ ਮੈਨੂੰ ਪਤਾ ਵੀ ਉਹ ਮੈਨੂੰ ਦੇਖਣ ਆਏ ਨੇ, ਕਿਉਂਕਿ ਮੈਂ ਨਾ ਜੇ ਬਿਮਾਰ ਠਮਾਰ ਵੀ ਹੁੰਦੀ ਹਾਂ, ਮੈਂ ਜ਼ਿਆਦਾ ਨਹੀਂ ਕਦੇ ਦੱਸਦੀ ਹੁੰਦੀ। ਮੈਂ ਕਹਿ ਦਿੰਦੀ ਹਾਂ ਬਸ ਮੈਂ ਠੀਕ ਹਾਂ, ਠੀਕ ਹਾਂ, ਹੈ ਨਾ, ਕਿਉਂਕਿ ਹਰੇਕ ਕੋਈ ਘਰ ਦੇ ਵਿੱਚ ਇਕੱਲਾ ਇਕੱਲਾ। ਹੁਣ ਮੰਮੀ ਵੀ ਬਿਮਾਰ ਰਹਿੰਦੀ ਆ, ਵੀ ਮੈਨੂੰ ਐਂ ਹੁੰਦਾ ਵੀ ਚਲੋ ਕਾਹਨੂੰ ਤੰਗ ਕਰਨਾ। ਇੱਥੇ ਸਹਿਜ ਲੱਗੀ ਹੋਈ ਸੀਗੀ ਆਪਣਾ ਹੋਮਵਰਕ ਕਰਨ, ਡੈਡੀ ਅਸੀਂ ਟੀ ਵੀ ਦੇਖ ਰਹੇ ਸੀਗੇ, ਅਸੀਂ ਦੇਖ ਰਹੇ ਸੀਗੇ ਮੂਵੀਜ਼ ਪੱਤਾ ਪੱਤਾ ਕਿਹੜਾ ਸੀ ਨਾ ਉਹ ਅਭੀ ਪੱਤਾ ਪੱਤਾ ਸਰ ਪਤਾ ਨਹੀਂ ਕਿਵੇਂ ਸੀਗਾ, ਬਹੁਤ ਵਧੀਆ ਸੀਗੀ। ਅਸੀਂ ਉਹ ਮੂਵੀ ਲੱਗੇ ਹੋਏ ਸੀਗੇ ਦੇਖਣ। ਅਤੇ ਇੱਥੇ ਜੀ ਮੈਂ ਬਣਾ ਲਏ ਸੀਗੇ ਰਾਈਸ, ਸ਼ਾਮ ਦਾ ਟਾਈਮ ਹੋ ਗਿਆ ਸੀਗਾ। ਮੈਂ ਕਿਹਾ ਚਲੋ ਮੰਮੀ ਹੋਣੀ ਵੈਸੇ ਕਹਿੰਦੇ ਖਾ ਕੇ ਆਏ ਹਾਂ ਅਸੀਂ ਤਾਂ, ਮੈਂ ਕਿਹਾ ਨਹੀਂ ਵੀ ਚੱਲ ਆਪਾਂ ਰਾਈਸ ਬਣਾ ਲੈਂਦੇ ਹਾਂ ਥੋੜ੍ਹੇ ਥੋੜ੍ਹੇ, ਉਹ ਖਾ ਲਿਓ ਫਿਰ, ਹੈ ਨਾ। ਮੰਮੀ ਉਹਨਾਂ ਨੇ ਤਾਂ ਬਿਲਕੁਲ ਥੋੜ੍ਹੇ ਥੋੜ੍ਹੇ ਹੀ ਖਾਧੇ ਸੀਗੇ ਡੈਡੀ ਮੰਮੀ ਨੇ, ਅਤੇ ਫਿਰ ਮੈਂ ਬਣਾ ਲਏ ਸੀਗੇ, ਮੈਂ ਥੋੜ੍ਹੇ ਜ਼ਿਆਦਾ ਹੀ ਬਣਾ ਲਏ ਸੀਗੇ। ਮੈਂ ਕਿਹਾ ਸ਼ਾਮ ਨੂੰ ਚਨਿਆਂ ਦੀ ਸਬਜ਼ੀ ਬਣਾਵਾਂਗੇ, ਉਹਦੇ ਨਾਲ ਖਾਵਾਂਗੇ, ਕਿਉਂਕਿ ਲੂਣ ਮਿਰਚ ਮੈਂ ਠੀਕ ਠੀਕ ਪਾਇਆ ਸੀਗਾ। ਤੁਹਾਨੂੰ ਪਤਾ ਮੰਮੀ ਡੈ ਮੰਮੀ ਹੋਣੀ ਘੱਟ ਖਾਂਦੇ ਨੇ, ਹੈ ਨਾ। ਅਤੇ ਬਾਕੀ ਜੀ ਮਾਂ ਬਾਪ ਨੂੰ ਤਾਂ ਫਿਕਰ ਹੁੰਦੀ ਓ ਹੈ ਨਾ, ਉਹ ਤਾਂ ਆਉਂਦੇ ਹੀ ਹੁੰਦੇ ਨੇ ਦੇਖਣ। ਜੇ ਮੈਂ ਨਹੀਂ ਵੀ ਦੱਸਦੀ ਨਾ, ਮਤਲਬ ਕਿ ਮੈਨੂੰ ਇਹ ਹੁੰਦਾ ਮੈਂ ਕਿਸੇ ਨੂੰ ਪਰੇਸ਼ਾਨ ਨਹੀਂ ਕਰਦੀ। ਜੇ ਮੈਂ ਬਿਮਾਰ ਠਮਾਰ ਵੀ ਹਾਂ ਵੀ ਮੈਂ ਇੰਨਾ ਨਹੀਂ ਦੱਸਦੀ ਹੈਗੀ, ਮੈਂ ਆਪਣੇ ਘਰੇ ਕੱਟ ਲੈਂਦੀ ਹਾਂ, ਹੈ ਨਾ, ਵੀ ਠੀਕ ਕਹਿ ਕਹਿ ਕੇ ਸਾਰਿਆਂ ਨੂੰ ਵੀ ਹਾਂ ਮੈਂ ਇੰਨੀ ਉਹ ਨਹੀਂ ਹੈਗੀ। ਮੰਮੀ ਉਹਨਾਂ ਨੇ ਇਹੀ ਸੀਗਾ ਵੀ ਇਹਨੇ ਸਾਨੂੰ ਕਹਿਣਾ ਠੀਕ ਹੈ ਵੀ ਜ਼ਿਆਦਾ ਨਾ ਕਿਤੇ ਤੇ ਵੱਜੀ ਹੋਵੇ, ਜਾ ਕੇ ਦੇਖ ਹੀ ਆਉਂਦੇ ਹਾਂ, ਹੈ ਨਾ।
ਹਾਂਜੀ ਫਰੈਂਡਸ, ਸ਼ਾਮ ਦਾ ਟਾਈਮ ਹੋ ਗਿਆ, ਰਾਤ ਦਾ ਮਤਲਬ ਕਿ ਅੱਠ ਵੱਜ ਗਏ ਤੇ ਇੱਧਰ ਮੈਂ ਕੱਪੜੇ ਧੋ ਲਏ ਕਿਉਂਕਿ ਮੰਮੀ ਹੋਣੀ ਆ ਗਏ ਸੀਗੇ, ਤੁਹਾਨੂੰ ਪਤਾ ਹੀ ਆ ਹਨਾ, ਤੁਸੀਂ ਵੀਡੀਓ 'ਚ ਦੇਖਿਆ। ਫਿਰ ਮੈਂ ਉਹਨਾਂ ਦੇ ਗਿਆਂ ਤੋਂ ਬਾਅਦ ਮਤਲਬ ਕਿ ਹੋਰ ਕੰਮ ਕਰਕੇ ਫਿਰ ਕੱਪੜੇ ਪਾਏ। ਇਹ ਨੇ ਸਾਰੇ ਪਰਦੇ ਨੇ ਹਨਾ, ਸਾਰੇ ਹੀ ਪਰਦੇ ਨੇ ਸਹਿਜ ਦੇ ਪਾਪਾ ਦੀ ਗੱਡੀ ਦੇ, ਟਰੈਵਲ ਗੱਡੀ ਦੇ ਸਾਰੇ। ਇਹ ਨਾ ਕੱਲ੍ਹ ਰੱਖ ਗਏ ਸੀਗੇ ਵਾਸ਼ ਕਰਨੇ ਨੂੰ, ਕਹਿੰਦੇ ਵਾਸ਼ ਕਰਦੀ, ਫਿਰ ਉਹ ਕੀਤੇ ਨੇ। ਇੱਧਰ ਸਾਰੇ ਕੱਪੜੇ ਪੂਰਾ ਭਰਿਆ ਪਿਆ ਸਟੈਂਡ, ਇਹ ਪਾਉਣ ਵਾਲੇ ਕੱਪੜੇ ਕੀਤੇ ਨੇ ਤੇ ਸਾਰੇ ਕੱਪੜੇ ਹੁਣ ਵਾਸ਼ ਕਰਕੇ ਹਟੀ ਹਾਂ। ਤੇ ਬਸ ਹੁਣ ਮੈਂ ਨਹਾਉਣ ਜਾਂਦੀ ਹਾਂ, ਨਹਾਉਣ ਤੋਂ ਬਾਅਦ ਦੇਖਦੇ ਹਾਂ। ਇੱਕ ਤਾਂ ਰਾਈਸ ਪਏ ਆ ਕਿਉਂਕਿ ਸ਼ਾਮ ਨੂੰ ਬਣਾਏ ਸੀਗੇ, ਤੁਹਾਨੂੰ ਪਤਾ ਹੀ ਆ ਰਾਈਸ ਉਹ ਪਏ ਨੇ ਵੀ ਉਹੀ ਖਾਂਦੇ ਹਾਂ ਅਸੀਂ, ਜਾਂ ਫਿਰ ਮੈਂ ਰੋਟੀ ਰੂਟੀ ਬਣਾਉਂਦੇ, ਕਿਉਂਕਿ ਮੈਂ ਉਬਾਲ ਕੇ ਰੱਖੇ ਹੋਏ ਨੇ ਚਨੇ ਬਲੈਕ ਸਬਜ਼ੀ ਬਣਾਉਣ ਵਾਸਤੇ। ਦੇਖਦੀ ਹਾਂ ਵੀ ਸਬਜ਼ੀ ਬਣਾਉਣੀ ਆ ਜਾਂ ਬੱਚੇ ਕੀ ਕਹਿੰਦੇ ਨੇ, ਉਹ ਬੱਚਿਆਂ ਦਾ ਪਤਾ ਲੱਗੂਗਾ। ਸਾਰੇ ਆਪਣੇ ਧੋ ਲਏ, ਹਲੇ ਮੈਂ ਘਰ ਵਾਲੇ ਵੀ ਪਰਦੇ ਵਗੈਰਾ ਧੋਣੇ ਨੇ। ਆਹ ਰੂਮ ਝਾੜਨਾ ਹਜੇ ਸਾਰਾ, ਮੇਰਾ ਰੂਮ ਦੀ ਕਲੀਨਿੰਗ ਹੋਣ ਤੋਂ ਪਈ ਆ, ਝਾੜਨਾ ਇਹਨੂੰ ਹਜੇ। ਪਰ ਇੱਦਾਂ ਦੂਜਾ ਵੀ ਪਿਆ, ਬੈਡਰੂਮ ਵੀ ਪਿਆ, ਝਾੜਾਂਗੇ ਬਸ ਹੁਣ ਥੋੜ੍ਹਾ ਜਿਹਾ ਮੈਂ ਮਤਲਬ ਕਿ ਜਿਹੜਾ ਪੇਨ ਜਿਹੀ ਥੋੜ੍ਹੀ ਠੀਕ ਜਿਹੀ ਹੋ ਜਾਵੇ, ਫਿਰ ਉਸ ਤੋਂ ਬਾਅਦ ਲੱਗਾਂਗੇ ਝਾੜਨ ਦੇ ਵਾਸਤੇ। ਚਲੋ ਜੀ, ਮੈਂ ਨਹਾ ਕੇ ਆ ਕੇ ਫਿਰ ਤੁਹਾਨੂੰ ਮਿਲਦੀ ਹਾਂ। ਹਾਂਜੀ ਫਰੈਂਡਸ, ਮੈਂ ਨਹਾ ਲਈ, ਹੁਣ ਮੈਂ ਜਾਂਦੀ ਹਾਂ ਕਿਚਨ 'ਚ, ਖਾਣ ਪੀਣ ਦਾ ਦੇਖਦੇ ਹਾਂ। ਵੈਸੇ ਖਾਣ ਪੀਣ ਦਾ ਤਾਂ ਮੈਂ ਨਾ ਸ਼ਾਮ ਨੂੰ ਬਣਾਏ ਸੀਗੇ ਰਾਈਸ, ਲੇਟ ਬਣਾਏ ਸੀਗੇ ਤਾਂ ਕਰਕੇ ਪਏ ਆ, ਵੈਸੇ ਵੀ ਹਜੇ ਗਰਮ ਵੀ ਪਏ ਨੇ ਹਜੇ, ਹਨਾ। ਤੇ ਬੜੀਆਂ ਬੁੜੀਆਂ ਪਾ ਕੇ, ਹਨਾ। ਇੱਧਰ ਨਾ ਮੈਂ ਆਹ ਦੇਖੋ ਛੋਲੇ ਉਬਾਲ ਕੇ ਰੱਖ ਲਏ, ਇਹਨਾਂ ਨੂੰ ਤੜਕਾ ਲਾਉਣਾ। ਬਲੈਕ ਚਨੇ ਉਬਾਲ ਲਏ ਮੈਂ, ਪਰ ਇਹਨਾਂ ਨੂੰ ਹਜੇ ਤੜਕਾ ਲਾਉਣਾ ਹੈ, ਬਟ ਮੈਂ ਤੜਕਾ ਹਜੇ ਲਾਇਆ ਨਹੀਂ ਹੈਗਾ। ਮੈਂ ਕਿਹਾ ਵੀ ਹੁਣ ਛੱਡ ਰਹਿਣ ਦਿੰਦੀ ਹਾਂ, ਹੁਣ ਰਾਈਸ ਦਹੀਂ ਨਾਲ ਖਾ ਲਾਂਗੇ ਤੇ ਇਹਨਾਂ ਨੂੰ ਫਿਰ ਮੈਂ ਮਾਰਨਿੰਗ ਲਾ ਲੂੰਗੀ ਤੜਕਾ, ਹਨਾ। ਇਹਨਾਂ ਨੂੰ ਮੈਂ ਕੱਢ ਕੇ ਰੱਖ ਦੇਣੇ ਫਰਿੱਜ ਦੇ ਵਿੱਚ, ਕਿਉਂਕਿ ਬਾਹਰ ਆਏ ਆ ਨਾ ਵੀ ਗਰਮੀ ਬਹੁਤ ਜ਼ਿਆਦਾ, ਕਿਤੇ ਉਹ ਨਾ ਹੋ ਜਾਣ, ਖਰਾਬ ਨਾ ਹੋ ਜਾਣ। ਤੇ ਫਿਰ ਮੈਂ ਨਾ ਪਹਿਲਾਂ ਮੈਂ ਕਿਹਾ ਵੀ ਸਵੇਰੇ ਧੋ ਦੂੰਗੀ ਸਾਹਿਲ ਦੇ ਪਾਪਾ ਦੇ ਗੱਡੀ ਦੇ ਪਰਦੇ ਆ ਜਿਹੜੇ, ਹਨਾ, ਪਰ ਫਿਰ ਮੈਂ ਕਿਹਾ ਵੀ ਨਹੀਂ, ਲਾਈਟ ਦਾ ਕੋਈ ਭਰੋਸਾ ਨਹੀਂ ਹੁੰਦਾ, ਹਨਾ, ਸਵੇਰੇ ਲਾਈਟ ਵਗੈਰਾ ਨਾ ਹੋਵੇ, ਤੇ ਤਾਂ ਕਰਕੇ ਫਿਰ ਮੈਂ ਉਹ ਕੰਮ ਆਪਣਾ ਹੁਣੇ ਨਿਬੇੜਤਾ। ਤੇ ਬਾਕੀ ਨਾ ਮੇਰੇ ਦਰਦ ਬਹੁਤ ਆ ਮੇਰੇ ਬਾਂਹ 'ਚ, ਮੇਰੇ ਤੋਂ ਫੋਨ ਚੱਕ ਕੇ ਵੀਡੀਓ ਵੀ ਨਹੀਂ ਬਣਦੀ ਹੈਗੀ। ਮਤਲਬ ਕਿ ਹਲੇ ਸਰੀਰ ਜਿਵੇਂ ਠੁੱਕ ਜੇ ਨਹੀਂ ਜਾਂਦਾ ਹੈਗਾ, ਉਵੇਂ ਹੋ ਚੁੱਕਿਆ ਏ। ਸੱਟ ਤਾਂ ਕਹਿੰਦੇ ਨਹੀਂ ਹੁੰਦੇ ਲੱਗੀ ਆ, ਪਰ ਉਸ ਟਾਈਮ ਤੱਤੇ ਘਾਹ 'ਚ ਪਤਾ ਨਹੀਂ ਲੱਗਿਆ ਹੈਗਾ। ਢੂਹੀ ਸਾਰੀ ਨਾ ਮਤਲਬ ਕਿ ਦਰਦ ਕਰ ਰਿਹਾ ਹਨਾ ਵੀ। ਚਲੋ ਕੋਈ ਨਾ, ਹੋ ਜਾਊਗਾ ਠੀਕ ਆ। ਤੇ ਬਾਕੀ ਜੀ ਹੁਣ ਮੈਂ ਲੱਸੀ ਪਾਉਣੀ ਆ, ਦਹੀਂ ਲੈਂਦੇ ਆ ਤੇ ਆਪਾਂ ਰਾਈਸ ਖਾਵਾਂਗੇ ਤੇ ਸੈਲਡ ਕਟਿੰਗ ਕਰਦੀ ਆ। ਬਣੇ ਰਹੋ ਹੁਣ ਤੁਸੀਂ ਮੇਰੇ ਵਲੌਗ ਦੇ ਨਾਲ, ਜਾਇਓ ਨਾ ਕਿਤੇ ਵੀ, ਹਜੇ ਤੁਸੀਂ ਮੇਰਾ ਸਾਥ ਦੇਣਾ ਔਰ ਸਾਥ ਦਿੰਦੇ ਰਹੋ ਹਜੇ।
ਹਾਂਜੀ ਫਰੈਂਡਸ, ਹੁਣ ਮੈਂ ਲੱਗ ਗਈ ਸੀਗੀ ਖੀਰੇ ਕਟਿੰਗ ਕਰਨ। ਮੈਂ ਕਿਹਾ ਚਲੋ ਸੈਲਡ ਵਗੈਰਾ ਆਪਣਾ ਕਟਿੰਗ ਕਰ ਲੈਂਦੇ ਹਾਂ, ਨਾਲ ਖਾਵਾਂਗੇ, ਹੈ ਨਾ। ਤੇ ਇੱਥੇ ਮੈਂ ਕਟਿੰਗ ਕਰਨ ਲੱਗ ਗਈ ਸੀਗੀ। ਅਤੇ ਬਾਕੀ ਕੰਮਕਾਰ ਆਪਾਂ ਅੱਜ ਸਵੇਰੇ ਮੋਰਨਿੰਗ ਨਹੀਂ ਦਿਖਾਏ, ਮੈਂ ਤੁਹਾਨੂੰ ਦੱਸਿਆ ਸੀਗਾ, ਮਤਲਬ ਕਿ ਮੈਂ ਨਾ ਅੱਜ ਵਲੋਗ ਸ਼ੂਟ ਕਰਨ ਦਾ ਮਨ ਨਹੀਂ ਸੀਗਾ ਮੇਰਾ। ਅਤੇ ਫਿਰ ਮੰਮੀ ਉਹ ਨਹੀਂ ਖੰਨੇ ਗਏ ਸੀਗੇ ਆਪਣੀ ਦਵਾਈ ਲੈਣ ਵਾਸਤੇ, ਮੰਮੀ ਮੈਡੀਸਨ ਖੰਨੇ ਤੋਂ ਚੱਲਦੀ ਹੈ ਮੇਰੇ ਮੰਮੀ ਦੀ। ਅਤੇ ਉਹ ਆਉਂਦੇ ਹੋਏ ਫਿਰ ਉਹਨਾਂ ਦਾ ਕਾਲ ਆ ਗਈ, ਕਹਿੰਦੇ ਅਸੀਂ ਆ ਰਹੇ ਹਾਂ। ਮੈਂ ਕਿਹਾ ਚਲੋ ਵੀ ਆ ਜਾਓ ਫਿਰ, ਹੈ ਨਾ। ਫਿਰ ਮੈਂ ਬੈਠੀ ਬੈਠੀ ਮੈਂ ਕਿਹਾ ਚਲੋ ਵੀ ਮੈਂ ਸ਼ੂਟ ਕਰੇ ਲੈਂਦੀ ਹਾਂ। ਅਤੇ ਅੱਜ ਫੇਰ ਗਾਹ ਪੈ ਗਿਆ ਸੀਗਾ। ਉਹ ਵੀਰੇ ਨੇ ਜਦੋਂ ਉੱਪਰ ਪੱਖਾ ਲਾਇਆ ਨਾ, ਡਰਿੱਲ ਜਿਹੀ ਮਾਰਦੇ ਆ ਨਾ, ਉਦੋਂ ਫਿਰ ਮਿੱਟੀ ਮਿੱਟੀ ਭਾਂਡਿਆਂ 'ਤੇ ਪੈ ਗਈ ਸੀਗੀ, ਸਾਰਾ ਗੈਸ ਗੂਸ 'ਤੇ ਬਹੁਤ ਮਿੱਟੀ ਗਿਰੀ ਹੋਈ ਸੀਗੀ। ਮੈਂ ਵੀਰੇ ਨੂੰ ਪੁੱਛਿਆ ਵੀ ਸੀਗਾ, ਮੈਂ ਕਿਹਾ ਵੀਰੇ ਜ਼ਿਆਦਾ ਗੰਦ ਤਾਂ ਨਹੀਂ ਪਊਗਾ? ਕਹਿੰਦਾ ਨਹੀਂ, ਇੰਨੀ ਨਹੀਂ ਉੱਡਣੀ ਹੈਗੀ। ਬਟ ਫਿਰ ਮੈਂ ਪਹਿਲਾਂ ਸੋਚਿਆ ਸੀ ਵੀ ਕੱਪੜਾ ਪਾ ਦੂੰਗੀ, ਹੈ ਨਾ, ਕ ਭਾਂਡੇ ਭੂੰਡਿਆਂ ਦੇ, ਬਟ ਫਿਰ ਮੈਨੂੰ ਸਾਰੇ ਦੁਬਾਰਾ ਧੋਣੇ ਪਏ, ਹੈ ਨਾ। ਅੱਜ ਪਤਾ ਹੀ ਨਹੀਂ ਕੀ ਹੋਇਆ ਵੀ ਮਿਹਨਤ ਦੁਬਾਰੇ ਦੁਬਾਰੇ ਕਰਨੀ ਪਈ, ਹੈ ਨਾ। ਅਤੇ ਇਹ ਕੰਮ ਤਾਂ ਨਾ ਮੈਨੂੰ ਖਿਝ ਆਉਂਦੀ ਹੁੰਦੀ ਆ ਵੀ ਜਿਹੜੇ ਆ ਨਾ ਕੰਮ ਆ, ਇਹ ਤਾਂ ਇੱਕ ਵਾਰ 'ਚ ਨਿਬੜ ਜਾਣ। ਇਹ ਵੀਰਾ ਬਸ ਇਹੀ ਪ੍ਰੋਬਲਮ ਆ ਵੀਰੇ ਦੀ, ਵੀਰਾ ਕਹਿ ਕੇ ਨਾ ਬਹੁਤ ਟਾਈਮ ਬਾਅਦ ਆਉਂਦਾ ਸੀ। ਮੈਂ ਸਵੇਰ ਦੀ ਉਡੀਕ ਰਹੀ ਸੀਗੀ, ਮੈਂ ਕਿਹਾ ਚਲੋ ਵੀ ਸਵੇਰੇ ਮੈਂ ਝਾੜੂ ਪੋਚਾ ਬਾਅਦ 'ਚ ਕਰੂੰਗੀ, ਵੀ ਪਹਿਲਾਂ ਵੀਰਾ ਆਏ ਜਾਵੇ, ਹੈ ਨਾ, ਵੀ ਉਹ ਗੰਦ ਤਾਂ ਪੈਣਾ ਹੀ ਆ। ਬਟ ਵੀਰਾ ਫੇਰ ਲੇਟ ਹੀ ਆਇਆ, ਹੈ ਨਾ। ਸਾਢੇ ਨੌ ਦਾ ਟਾਈਮ ਦਿੱਤਾ ਸੀਗਾ ਵੀਰੇ ਨੇ, ਬਟ ਵੀਰਾ ਤਾਂ ਲੇਟ ਆਇਆ ਫਿਰ, ਹੈ ਨਾ। ਅਤੇ ਉਸ ਤੋਂ ਬਾਅਦ ਜੀ ਆਪਾਂ ਆਪਣੇ ਹੁਣ ਰਾਈਸ ਵਗੈਰਾ ਪਾ ਲਏ ਸੀਗੇ। ਸਹਿਜ ਲੈ ਗਈ ਸੀਗੀ ਆਪਣੇ ਚੱਕ ਕੇ, ਕਹਿੰਦੀ ਮੰਮਾ ਮੈਂ ਤਾਂ ਬੈੱਡ 'ਤੇ ਬੈਠ ਕੇ ਖਾਊਂਗੀ, ਮੈਂ ਨਹੀਂ ਨੀਚੇ ਅੱਜ ਬੈਠਣਾ ਹੈਗਾ। ਅਤੇ ਅਸੀਂ ਮੈਂ ਤਾਂ ਵੀ ਆਪਣਾ ਨੀਚੇ ਬੈਠ ਕੇ ਖਾਵਾਂਗੇ। ਇੱਥੇ ਲੱਸੀ ਵੀ ਪਾ ਲਈ ਸੀਗੀ, ਸੈਲਡ ਵਗੈਰਾ ਵੀ ਕੱਟ ਲਿਆ ਸੀ, ਦਹੀਂ ਵੀ ਪਾ ਲਿਆ ਸੀਗਾ। ਮੈਂ ਅਤੇ ਅਵੀ ਜੋ ਦੋਨੋਂ ਖਾ ਲਾਂਗੇ, ਹੈ ਨਾ। ਅਤੇ ਬਾਕੀ ਜਿਹੜੇ ਮੇਰੇ ਚੈਨਲ 'ਤੇ ਨਿਊ ਆਉਂਦੇ ਹੋ, ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਜੇ ਤੁਹਾਨੂੰ ਮੇਰੇ ਵਲੌਗ ਵਧੀਆ ਲੱਗਦੇ ਆ, ਪਲੀਜ਼ ਵਲੌਗ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਔਰ ਨਾਲ ਦੀ ਨਾਲ ਲਾਈਕ ਵੀ ਕਰ ਦਿਆ ਕਰੋ ਔਰ ਕਮੈਂਟ ਕਰਕੇ ਸੋਹਣੇ ਸੋਹਣੇ ਦੱਸਿਆ ਕਰੋ, ਹੈ ਨਾ।
ਹਾਂਜੀ ਫਰੈਂਡਸ, ਹੁਣ ਅਸੀਂ ਆਪਣਾ ਖਾ ਪੀ ਲਿਆ, ਭਾਂਡੇ ਹੋ ਗਏ ਸਾਡੇ ਖਾਲੀ ਖਾ ਕੇ। ਹੁਣ ਹੁਣ ਇਹਨਾਂ ਨੂੰ ਆਪਾਂ ਮਾਂਜਣਾ ਵੀ ਆ। ਬਸ ਜੀ, ਹੁਣ ਅਭੀ ਜੋਤ ਇਹ ਆ ਮੈਂ ਹਲੇ ਆ ਰੂਮ ਦੀ ਸਫਾਈ ਕਰਨੀ, ਇੱਕ ਉੱਧਰਲੇ ਰੂਮ ਦੀ ਸਫਾਈ ਕਰਨੀ ਆ। ਤੇ ਬਾਕੀ ਜੀ ਬਨਾਨਾ ਮੈਂ ਉਰੇ ਲਿਆ ਕੇ ਰੱਖ ਲੈਂਦੀ ਹੁੰਦੀ ਆ, ਦਿਨ 'ਚ ਮੈਂ ਉੱਧਰ ਰੱਖ ਦਿੰਦੀ ਆ, ਰਾਤ ਨੂੰ ਏਸੀ ਕਰਕੇ ਉਰੇ ਰੱਖ ਲੈਂਦੀ ਹੁੰਦੀ ਆ ਕਿਉਂਕਿ ਖਰਾਬ ਹੋ ਜਾਂਦੇ। ਸਰ ਸਰ ਚਣੇ ਵੀ ਉਰੇ ਲਿਆ ਕੇ ਰੱਖ ਦੇਣੇ, ਫਰਿੱਜ 'ਚ ਨਹੀਂ ਰੱਖਣੇ ਹੈਗੇ, ਉਰੇ ਰੱਖ ਦਿੰਦੇ ਲਿਆ ਕੇ ਕੁੱਕਰ, ਕਿਉਂਕਿ ਏਸੀ ਕਰਕੇ ਠੰਡਾ ਹੋਊਗਾ, ਫਿਰ ਖਰਾਬ ਹੋਣ ਦਾ ਡਰ ਨਹੀਂ ਹੋਊਗਾ। ਚਨੇ ਮੈਂ ਉਬਾਲ ਕੇ ਰੱਖਤੇ, ਬਟ ਸਬਜ਼ੀ ਫਿਰ ਮੈਂ ਕਿਹਾ ਹੁਣ ਮੈਂ ਸਵੇਰੇ ਹੀ ਬਣਾਉਂਗੀ, ਹਨਾ। ਤੇ ਸੱਚੀ ਗੱਲ ਆ, ਜਿਹੜੀ ਦੀਦੀ ਨੇ ਫਿਰ ਨੇ ਕਮੈਂਟ ਕੀਤਾ ਸੀ ਵੀ ਮਨੀ ਥੋੜ੍ਹਾ ਜਿਹਾ weight ਘਟਾ ਲਾ, ਹਨਾ, ਤੇ ਮੈਂ ਸੱਚੀ ਬਹੁਤ ਜ਼ਿਆਦਾ ਮੋਟੀ ਹੋ ਗਈ। ਹੁਣ ਮੈਨੂੰ ਤਾਂ ਪਤਾ ਲੱਗਿਆ ਕਿਉਂਕਿ ਮੈਂ ਆਪਣੀ ਮਾਸੀ ਦੇ ਨਾਪ ਦੀ ਹੋਈ ਪਈ ਆ, ਹਨਾ। ਮਾਸੀ ਨਾਲੋਂ ਵੀ ਵੱਧ,
ਨਾਨੀ ਵੀ ਨਾਨੀ ਤਾਂ ਫਿਰ ਵੀ ਤੁਹਾਡੇ ਮੂਹਰੇ ਹਲੇ ਪਤਲੇ ਨੇ।
ਮੇਰੀ ਮਾਸੀ ਤੋਂ ਵੀ ਵੱਧ ਮੋਟੀ। ਮੇਰੇ ਨਾਲ ਮੋਢੇ 'ਚ ਦਰਦ ਸਾਇਦ, ਮੈਂ ਤਾਂ ਢੂਹੀ, ਮੈਂ ਤਾਂ ਹਿੱਲ ਗਿਆ ਢਾਂਚਾ ਸਾਰਾ। ਹਾਏ। ਤੇ ਮੈਂ ਨਾ ਮਾਸੀ ਨਾਲੋਂ ਵੀ ਆਪਣੀ ਜਿੰਨੀ ਮੋਟੀ ਹੋਈ ਪਈ ਆ, ਮਤਲਬ ਕਿ ਮੈਨੂੰ ਬਹੁਤ ਆਏਂ ਲੱਗਿਆ ਵੀ ਹਾਏ ਸੱਚੀ ਵਾਕਿਆ ਹੀ ਮੈਂ ਬਹੁਤ ਮੋਟੀ ਹੋ ਚੁੱਕੀ ਆ। ਮਤਲਬ ਕਿ ਜਦੋਂ ਦੀ ਮੈਂ ਵਲੋਗਿੰਗ ਸ਼ੁਰੂ ਕੀਤੀ ਆ, ਮੈਂ ਆਪਣੇ ਵੱਲ ਬਿਲਕੁਲ ਧਿਆਨ ਦੇਣਾ ਹੀ ਛੱਡਤਾ। ਪਰ ਮੈਂ ਸੈਰ ਵਗੈਰਾ ਨੂੰ ਮੈਨੂੰ ਕੋਈ ਮਿਲ ਨਹੀਂ ਰਿਹਾ ਹੈਗਾ। ਸੈਰ ਨੂੰ ਗਗਨ ਜਾਂਦੀ ਹੁੰਦੀ ਸੀਗੀ, ਹੁਣ ਉਹ ਵੀ ਨਹੀਂ ਜਾਂਦੀ ਹੈਗੀ। ਹੁਣ ਮੈਨੂੰ ਲੱਗਦਾ ਘਰ ਵੀ ਸੀਗੀ ਉਹ ਤਾਂ ਵੀ ਨਹੀਂ ਜਾਂਦੀ ਹੈਗੀ, ਕਿਉਂਕਿ ਉਹਦਾ ਉਹਨੂੰ ਹੁਣ ਇਹ ਆ ਵੀ ਉੱਥੇ ਉਹਦਾ ਕਾਲਜ 'ਚ ਜ਼ਿਆਦਾ ਹੈ ਨਾ ਤੋਰਾ ਫੇਰਾ ਹੁੰਦਾ ਹੈ, ਫਿਰ ਤਾਂ ਕਰਕੇ ਪੜ੍ਹਾਉਣ ਜਾਂਦੀ ਆ, ਤਾਂ ਕਰਕੇ ਉਹਨੂੰ ਜ਼ਿਆਦਾ ਹੈ ਹੀ ਨਹੀਂ ਵੀ ਹੁਣ ਮੈਂ ਸੈਰ ਕਰਾਂ। ਅਤੇ ਮੈਨੂੰ ਕੋਈ ਮਿਲ ਨਹੀਂ ਰਿਹਾ ਹੈਗਾ ਸੈਰ ਕਰਨੇ ਵਾਲਾ ਵੀ ਜਿਹੜਾ ਮੇਰੇ ਨਾਲ ਚਲੇ ਜਾਵੇ ਸੈਰ ਕਰੇ, ਹੈ ਨਾ, ਕੋਈ ਨਹੀਂ ਮਿਲ ਰਿਹਾ ਹੈਗਾ। ਅਤੇ ਬਾਕੀ ਮੈਂ ਹੁਣ ਦੇਖਦੀ ਹਾਂ, ਮੈਂ ਡਾਕਟਰ ਦੀ ਸਲਾਹ ਲੈਂਦੀ ਹਾਂ ਵੀ ਕੀ ਕਹਿੰਦੇ ਨੇ, ਥਾਇਰਾਇਡ ਵਗੈਰਾ ਚੈੱਕ ਕਰਾਉਣ ਨੂੰ ਕਹਿੰਦੇ ਨੇ। ਕਾਫੀ ਜ਼ਿਆਦਾ ਮੋਟਾਪਾ ਆ ਗਿਆ, ਕਾਫੀ ਜ਼ਿਆਦਾ ਆ ਚੁੱਕਿਆ ਏ। ਮੈਂ ਪਰੇਸ਼ਾਨ ਆ ਹੁਣ, ਬਹੁਤ ਪਰੇਸ਼ਾਨ ਹੋ ਗਈ। ਕੱਲ੍ਹ ਦੀ ਤਾਂ ਮੈਂ ਜ਼ਿਆਦਾ ਹੋਈ ਪਈ ਹਾਂ, ਕਿਉਂਕਿ ਮੈਂ ਮਾਸੀ ਨੂੰ ਜਦੋਂ ਦੇਖਿਆ ਹੈ ਨਾ, ਅਤੇ ਮੈਨੂੰ ਮਜ਼ਾਕ ਕੌਣ ਕਰਦਾ ਸੀਗਾ ਵੀ ਵੀ ਭੈਣੇ ਆਪਾਂ ਦੇਖ ਕੇ ਚੜ੍ਹਿਆ ਕਰ, ਹੁਣ ਪਤਲੀ ਤਾਂ ਹੈ ਨਹੀਂ, ਸਲਿਮ ਟ੍ਰਿਮ ਤਾਂ ਹੈ ਨਹੀਂ। ਕੱਲ੍ਹ ਮਾਮਾ ਕਰਦਾ ਸੀ, ਪਤਾ ਨਹੀਂ ਹੈ ਨਾ, ਮਨੀ ਮਨੀ ਕਰਦਾ ਸੀ ਨਾ ਮਜ਼ਾਕ, ਕਹਿੰਦਾ ਵੀ ਸੈਲਫ ਦੇ ਉੱਤੇ ਦੇਖ ਕੇ ਚੜੋ ਵੀ ਕਿੰਨਾ ਕੁ ਨਾ। ਬਟ ਮੈਂ ਅੱਗੇ ਵੀ ਚੜ੍ਹਦੀ ਹਾਂ। ਮੈਂ ਹੁਣ ਤਾਂ ਚਲੋ ਛੱਡੋ, ਜਦੋਂ ਮੇਰੇ ਅਭੀ ਹੋਣ ਵਾਲਾ ਸੀ ਉਸ ਟਾਈਮ ਤਾਂ ਮੈਂ ਕੁਆਂਟਲ ਦੀ ਉਹ ਹੋ ਗਈ ਹੋਣੀ, ਇੰਨੀ ਮੋਟੀ ਹੋ ਗਈ ਸੀਗੀ, ਬਹੁਤ ਜ਼ਿਆਦਾ ਮੋਟੀ ਸੀਗੀ ਮੈਂ। ਅਤੇ ਉਦੋਂ ਮੈਂ ਇੰਨਾ ਕੰਮ ਕਰਦੀ ਸੀ ਨਾ, ਮਤਲਬ ਕਿ ਮੈਂ ਤੀਜੇ ਚੌਥੇ ਦਿਨ ਰਸੋਈ ਸਾਫ਼ ਕਰ ਦਿੰਦੀ ਸੀਗੀ ਉੱਪਰ ਚੜ੍ਹ ਚੜ੍ਹ ਕੇ ਸੈਲਫਾਂ ਦੇ ਉੱਤੇ।
ਤਾਂ ਹੀ ਅਭੀ
ਐਕਟਿਵ ਆ। ਅਭੀ ਤੇਰੀ ਵਾਰ ਨੂੰ ਮੈਂ ਉਹ ਸੀਗੀ, ਲੇਜ਼ੀ ਜਿਹੇ ਨਹੀਂ ਹੁੰਦੇ ਜਿਵੇਂ, ਉਵੇਂ ਜਿਹੀ ਸੀਗੀ।
ਕੋਈ ਨਾ, ਹੁਣ ਨਹੀਂ ਭਾਂਡੇ ਧੋਣੀ, ਕੋਈ ਨਾ।
ਨਹੀਂ, ਮੈਂ ਸੱਚੀ ਦੱਸਦੀ ਆ ਵੀ ਮੈਂ ਮੇਰੇ ਤੋਂ ਉੱਠ ਨਹੀਂ ਸੀ ਹੁੰਦਾ।
ਕੋਈ ਨਾ, ਕੋਈ ਨਾ, ਕੋਈ ਨਾ।
ਤੇਰੀ ਵਾਰ ਨੂੰ ਮੈਂ ਕੰਮ ਬਹੁਤ ਘੱਟ ਕੀਤਾ, ਲੇਜ਼ੀ, ਕੰਮ ਬੰਦ ਵੀ ਸੀਗਾ ਮੇਰਾ, ਮੈਂ ਵੈਸੇ ਵੀ ਲੇਜ਼ੀ ਜਿਹੀ ਸੀਗੀ। ਅਤੇ ਅਭੀ ਜਦ ਉਹਦੀ ਵਾਰ ਨੂੰ ਮੈਂ ਬਹੁਤ ਐਕਟਿਵ ਰਹੀ ਹਾਂ। ਮੈਂ ਇੰਨਾ ਭੱਜ ਭੱਜ ਕੇ ਕੰਮ ਕਰਦੀ ਸੀਗੀ। ਕਿਚਨ ਤਾਂ ਮੈਂ ਇੰਨੀ ਸਾਫ਼ ਰੱਖਦੀ ਸੀ ਨਾ ਵੀ ਮੈਨੂੰ ਐਂ ਲੱਗਦਾ ਨਹੀਂ ਸੀਗਾ ਵੀ ਮੇਰੇ ਬੇਬੀ ਹੋਣ ਵਾਲਾ, ਹੈ ਨਾ। ਅਤੇ ਮੇਰੀ ਜਿਹੜੀ ਜਸਵਿੰਦਰ ਹੈ ਨਾ, ਬਿੰਦਰ ਨਣਦ ਦੇਖਿਆ ਤੁਸੀਂ ਹੈ ਨਾ, ਮਾਸੀ ਜੀ ਦੀ ਬੇਟੀ ਉਰੇ ਜਿਹੜੇ ਮਾਸੀ ਜੀ ਨੇ, ਅਤੇ ਉਹਦੀ ਮੈਰਿਜ ਦੀ ਸਾਰੀ ਸ਼ੋਪਿੰਗ ਮੈਂ ਕਰਵਾਈ ਸੀਗੀ। ਮੈਨੂੰ ਉਦੋਂ ਨਾਈਨ ਮੰਥ ਲੱਗਿਆ ਹੋਇਆ ਸੀਗਾ। ਸਾਰੀ ਸ਼ੋਪਿੰਗ ਅਸੀਂ ਦੋਨਾਂ ਜਾਣੀਆਂ ਨੇ ਕੀਤੀ ਹੈ ਨਾ, ਫਿਰ ਫਿਰ ਕੇ ਖੰਨੇ ਡੇਲੀ ਜਾਣਾ, ਹੈ ਨਾ। ਫਿਰ ਉਹਦੀ ਮੈਰਿਜ ਵਿੱਚ ਪੂਰਾ ਟਾਈਮ ਸੀਗਾ ਮੈਨੂੰ ਉਦੋਂ ਵੀ ਦੇਖ ਲਓ। ਫਿਰ ਪੂਰਾ ਪੂਰੀ ਮੈਰਿਜ ਐਨ ਵਧੀਆ ਐਨ ਦੇਖੀ ਆ।
ਗਾਇਸ, ਆ ਦੇਖੋ, सबसे बड़ी सबसे बड़ी रोटी।
ਬਹੁਤ ਐਕਟਿਵ ਸੀਗੀ ਮੈਂ ਵੀ ਜੋਤੀ ਵਾਰ ਨੂੰ। ਪਰ ਹੁਣ ਜਿਸ ਹਿਸਾਬ ਨਾਲ ਮੈਂ ਗਿਰੀ ਹਾਂ ਨਾ, ਮੇਰੇ ਹੁਣ ਆਹ ਦੇਖੋ ਬੈਠ ਨਹੀਂ ਹੁੰਦਾ। ਮੈਂ ਹੁਣ ਵੀ ਢਾਸਣਾ ਲਾ ਕੇ ਬੈਠੀ ਹਾਂ।
रोटी गिर गई।
ਮੈਂ ਨਾ ਦੇਖਦੀ ਹਾਂ ਜੇ ਆਪਣੇ ਪੇਨ ਰਹੀ ਨਾ ਹਟਿਆ ਨਾ, ਫਿਰ ਮੈਂ ਦੇਖਦੀ ਹਾਂ ਵੀ ਡਾਕਟਰ ਨੂੰ ਦਿਖਾਉਂਗੀ, ਨਾਲੇ ਮੋਟਾਪੇ ਦਾ ਆਪਣੇ ਦਾ ਦੇਖਦੀ ਹਾਂ, ਥਾਇਰਾਇਡ ਵਗੈਰਾ ਚੈੱਕ ਕਰਵਾ ਕੇ ਦੇਖਦੀ ਹਾਂ ਵੀ ਇੰਨਾ ਜ਼ਿਆਦਾ ਕਿਉਂ ਆ ਗਿਆ।
आज की आज की ताज़ा खबर, परसों, दो मिनट, दो मिनट, नहीं, हाँ जी, आज की ताज़ा खबर, परसों मेरी मम्मी का धड़ूका पै गया, वो भी कंस के ऊपर से, इसीलिए उनका ढांचा हिल गया है।
ਦੜੂਕਾ ਪੈ ਗਿਆ ਹੈ। ਸਹਿਜ, ਤੂੰ ਸੋਚ ਨਹੀਂ ਸਕਦੀ ਮੈਂ ਕਿਵੇਂ ਕਰੀ ਹਾਂ, ਤੂੰ ਸੋਚ ਵੀ ਨਹੀਂ ਸਕਦੀ ਪਤਾ।
Oh my God, my mom is, is talking about the
ਤੇ ਬਾਕੀ ਜੀ ਹੁਣ ਕੀ ਕਰੀਏ ਗੱਲਾਂ ਤੁਹਾਡੇ ਨਾਲ। ਅੱਜ ਵਲੌਗ ਵੀ ਬਸ ਐਵੇਂ ਹੀ ਬਣਾਇਆ ਮੈਂ ਅੱਜ ਤਾਂ। ਮੈਂ ਵੈਸੇ ਤੁਹਾਨੂੰ ਸੱਚ ਦੱਸਾਂ, ਮੈਂ ਅੱਜ ਵਲੌਗ ਨਹੀਂ ਸੀਗਾ ਬਣਾਉਣਾ, ਮੇਰਾ ਬਿਲਕੁਲ ਵੀ ਮਨ ਨਹੀਂ ਸੀਗਾ ਵਲੌਗ ਬਣਾਉਣ ਦਾ ਅੱਜ ਮੇਰਾ।
guys.
ਮੈਂ ਇਹ ਸੋਚਿਆ ਸੀਗਾ ਵੀ ਜਲਦੀ ਜਲਦੀ ਕੰਮ ਨਿਬੇੜ ਕੇ ਨਾ ਵੀ ਅੱਜ ਮੈਂ ਰੈਸਟ ਕਰੂੰਗੀ। ਮੇਰੇ ਤੋਂ ਕਿਸੇ ਭੈਣਾਂ ਦੇ ਵਲੌਗ ਵੀ ਨਹੀਂ ਦੇਖ ਹੋ ਰਹੇ ਹੈਗੇ। ਅੱਜ ਤਾਂ ਮੈਂ ਕਿਸੇ ਦੀ ਲਾਈਵ 'ਚ ਵੀ ਨਹੀਂ ਗਈ ਹੈਗੀ, ਮਾੜਾ ਜਿਹਾ ਸ਼ਾਮ ਜਿਹੇ ਨੂੰ ਹੁਣ ਗਈ ਹੋਊਂਗੀ। ਨਾ ਮੈਂ ਕਿਸੇ ਦੀ ਲਾਈਵ 'ਚ ਗਈ ਹਾਂ, ਨਾ ਮੈਂ ਕਿਸੇ ਦੇ ਵਲੌਗ ਦੇਖ ਰਹੀ ਹਾਂ। ਇੰਨੇ ਦਿਨ ਹੋ ਗਏ, ਬੀਜੀ ਸੀਗੀ ਪਹਿਲਾਂ ਤਾਂ ਦੋ ਦਿਨ ਮੈਂ, ਅਤੇ ਕੱਲ੍ਹ ਮੇਰਾ ਦੇਖ ਲਓ ਫਿਰ ਕੱਲ੍ਹ ਵੀ ਮੈਂ ਨਹੀਂ ਸਰੀਰ ਠੀਕ ਜਿਹਾ ਸੀਗਾ, ਇੰਨੇ ਜ਼ਿਆਦਾ ਮੇਰੇ ਤੋਂ ਵਲੌਗ ਨਹੀਂ ਦੇਖ ਹੋ ਰਹੇ। ਕੱਲ੍ਹ ਤਾਂ ਮੇਰੀ ਢੂਹੀ ਆਕੜ ਗਈ ਸੀ, ਸ਼ਾਮ ਨੂੰ ਜ਼ਿਆਦਾ ਆਕੜ ਜਾਂਦੀ ਆ। ਹੁਣ ਫੇਰ ਮੇਰੀ ਢੂਹੀ ਇੰਨੀ ਆਕੜੀ ਪਈ ਆ, ਮੈਨੂੰ ਆਇਆ ਵੀ ਰਾਤ ਨੂੰ ਫੇਰ ਦਰਦ ਕਰੂਗੀ, ਹੈ ਨਾ। ਅਤੇ ਕੋਈ ਵੀ ਮਾਈਂਡ ਨਾ ਕਰਿਓ ਕੋਈ ਵੀ ਭੈਣ ਮੇਰੀ ਵੀ ਮੈਂ ਵਲੌਗ ਨਹੀਂ ਦੇਖ ਰਹੀ, ਬਟ ਮੈਂ ਸਾਰਿਆਂ ਦੇ ਦੇਖੂੰਗੀ, ਹੈ ਨਾ, ਮੈਂ ਸਾਰਿਆਂ ਦੇ ਜਾਊਂਗੀ, ਕਿਉਂਕਿ ਤੁਹਾਨੂੰ ਵੀ ਪਤਾ ਇੱਕ ਦਿਨ 'ਚ ਸਾਰਿਆਂ ਦੇ ਨਹੀਂ ਦੇਖੇ ਜਾਂਦੇ। ਹੌਲੀ ਹੌਲੀ ਰੁਕ ਰੁਕ ਕੇ ਮੈਂ ਸਾਰਿਆਂ ਦੇ ਵਲੌਗ ਦੇਖੂੰਗੀ। ਅਤੇ ਕੋਈ ਵੀ ਮਾਈਂਡ ਨਾ ਕਰਿਓ ਮੇਰੀ ਕੋਈ ਵੀ ਭੈਣ, ਹੈ ਨਾ। ਅਤੇ ਬਾਕੀ ਸਹਿਜ ਆਹ ਰੱਖਿਆ ਭੈਣ ਹੁਣ ਨਾਲੇ ਕੁੱਕਰ ਲਿਆ ਕੇ ਉਰੇ ਰੱਖ ਦੀ, ਫਰਿੱਜ 'ਚ ਨਹੀਂ ਰੱਖਣੇ ਹੈਗੇ ਰੱਖਣੇ। ਮੈਂ ਕਦੇ ਵੀ ਦਾਲ ਸਬਜ਼ੀ ਫਰਿੱਜ 'ਚ ਨਹੀਂ ਰੱਖੀ ਹੈਗੀ। ਮੈਂ ਨਾ ਮਤਲਬ ਕਿ ਤੁਹਾਨੂੰ ਦੱਸਿਆ ਨਾ ਵੀ ਮੈਂ ਉਹ ਬਣਾ ਕੇ, ਹਾਂ, ਆਹ ਸਹਿਜ ਦਾ ਹੁਆ ਹੈਂਗਰ ਨਾ ਪੈਨ ਹੋਲਡਰ, ਹਾਂ, ਇਹਨੇ ਸਹਿਜ ਨੇ ਬਣਾਇਆ, ਸਕੂਲ 'ਚ ਮੰਗਵਾਇਆ ਏ।
Pen holder है।
ਇੰਨਾ ਇਹੋ ਜਿਹਾ ਕੁਛ ਇਹ ਬਹੁਤ ਕਰਦੀ ਰਹਿੰਦੀ ਆ।
ਹੋਰ ਵੀ ਬਹੁਤ ਹਜੇ ਤਾਂ ਪ੍ਰੋਜੈਕਟ ਵਗੈਰਾ ਜਿਹੇ ਜਿਹੜੇ ਬਣਾਏ ਨੇ ਅਭੀ ਨੇ ਵੀ, ਇਹਨੇ ਵੀ। ਹੋ ਗਿਆ ਹਨਾ ਕੰਪਲੀਟ? ਆ ਵੀ ਥੋੜਾ ਜਿਹਾ ਰਹਿ ਗਿਆ ਹਨਾ। ਉਹ ਸਹਿਜ, ਉਹ ਕਾਹਦਾ ਹੈ ਸੱਚ? ਮਿਊਜ਼ਿਕ ਦਾ। ਫਿਰ ਉਹ ਸਰ ਨੂੰ ਆਪਣੇ ਨੂੰ, ਮੈਡਮ ਨੂੰ ਕਾਲ ਕਰਕੇ ਪੁੱਛ ਲਓ ਜਾਂ ਕਿਸੇ ਬੱਚੇ ਨੂੰ ਵੀ ਕੀ ਕਰਨਾ ਉਹਦਾ। ਨਵੇਂ ਹੀ ਸਬਜੈਕਟ ਮਿਊਜ਼ਿਕ ਲਾਤੀ ਹੈ ਨਾ, ਮਿਊਜ਼ਿਕ ਤੇ ਦੱਸੋ ਉਹ ਬਣਾਉਣੇ ਆ। ਕਾਪੀਆਂ ਲਵਾਤੀਆਂ, ਡਾਂਸ ਦੀਆਂ ਕਾਪੀਆਂ ਲਵਾਤੀਆਂ, ਵੀ ਕਿਹੜੀਆਂ ਹੁੰਦੀਆਂ ਨੇ ਡਾਂਸ ਦੀਆਂ ਕਾਪੀਆਂ?
ਇਸ ਵਾਰ ਪੇਪਰ ਵੀ ਹੋਣਾ ਹੈ।
ਹਾਂ, ਉਹੀ ਤਾਂ ਗੱਲ ਆ, ਉਹੀ ਤਾਂ ਗੱਲ ਆ। ਇਹ ਹੋਰ ਇਹ ਕੰਮ ਕਰੀ ਜਾਂਦੇ ਵੀ ਜਿਹੜੀਆਂ ਚੀਜ਼ਾਂ ਨੂੰ ਬੱਚਿਆਂ ਨੂੰ ਨੌਲੇਜ ਚਾਹੀਦੀ ਆ, ਜਿਹੜੀਆਂ ਚੀਜ਼ਾਂ ਬਾਰੇ ਬੱਚਿਆਂ ਨੂੰ ਪਤਾ ਹੋਣਾ ਚਾਹੀਦਾ, ਉਹ ਸਬਜੈਕਟ ਲਾਓ ਤਾਂ ਨਵੇਂ ਹੀ। ਸਹਿਜ, ਤੈਨੂੰ ਤਾਂ ਕਾਫੀ ਲਾਤੇ ਹਨਾ।
ਦੇਖੋ, ਮੈਂ ਗਿਣਾਵਾਂ?
ਹਾਂ।
Maths, English, S S T.
ਇਹ ਤਾਂ ਚੱਲ ਹੁੰਦੇ ਹੀ ਨੇ।
ਹੁੰਦੇ ਹੀ ਨੇ।
ਨਵੇਂ ਜਿਹੜੇ ਲਾਏ ਆ, ਉਹ ਦੱਸ।
F L, marketing.
F L ਉਹ ਤਾਂ ਚੱਲ ਪਹਿਲਾਂ ਵੀ ਹੈਗਾ ਸੀ ਐਫ ਐਲ ਤਾਂ ਹਨਾ।
ਉਹ ਉਹ ਲੱਗਿਆ ਫਿਫਥ ਤੋਂ, ਸਾਡੀ ਵਾਰ ਤੋਂ।
ਹਾਂ, ਚਲੋ ਤਾਂ ਪਹਿਲਾਂ ਹੈਗਾ, ਉਹੀ ਕਹਿਣੀ ਆ।
ਏ ਆਈ।
ਹਾਂ, ਏ ਆਈ ਦਾ, ਫਿਰ ਆਹ ਮਿਊਜ਼ਿਕ ਦਾ।
Music, dance.
Dance ਦਾ ਹੈ। ਦੱਸ ਇੱਕ ਬੰਦੇ ਨੂੰ ਇਹ ਕੀ ਇਹ ਕੀ ਗੱਲਾਂ ਨੇ ਹਨਾ? ਉਹ ਤਾਂ ਬੱਚੇ ਨੂੰ ਸਿਖਾਉਣਾ ਹੋਊਗਾ, ਕਲਾਸਾਂ ਲਵਾ ਲੂਗਾ ਅਗਲਾ ਹਨਾ। ਤੇ ਵੈਸੇ ਹਨਾ ਆਹ ਚੀਜ਼ਾਂ ਥੋੜ੍ਹੀ ਕਰਨੀ ਚਾਹੀਦੀਆਂ ਬੱਚਿਆਂ ਨੂੰ ਪੜ੍ਹਾਉਣ ਲਈ ਆਪਾਂ ਇੰਨਾ ਪੈਸਾ ਲਾਉਂਦੇ ਹਾਂ ਤੇ ਨਵੇਂ ਨਵੇਂ ਸਿਆਪੇ ਪਾਈ ਜਾਂਦੇ ਨੇ। ਅੱਜ ਮੇਰੀ ਆਹ ਸਾਰੀ ਬਾਂਹ 'ਚ ਦਰਦ ਬਹੁਤ ਹੋ ਰਿਹਾ ਹੈ।
ਸਾਰੇ ਬੱਚੇ ਕਹਿੰਦੇ ਆ, ਕਰਨੀ ਚਾਹੀਦੀ ਹੈ ਕੰਪਲੀਟ ਏਦਾਂ।
ਉਹੀ ਤਾਂ ਗੱਲ ਆ ਵੀ ਪੈਸਾ ਥੋੜ੍ਹੀ ਅਸੀਂ ਇੰਨਾ ਬਰਬਾਦ ਇਹ ਚੀਜ਼ਾਂ ਲਈ ਕਰ ਰਹੇ ਹਾਂ ਵੀ ਬੱਚਿਆਂ ਨੂੰ ਤੁਸੀਂ ਚੰਗੀਆਂ ਚੀਜ਼ਾਂ ਸਿਖਾ ਦਿਓ। ਚਲੋ ਜੀ, ਹੁਣ ਆਪਾਂ ਇੱਥੇ ਹੀ ਕਰਦੇ ਹਾਂ ਵਲੌਗ the and. ਮਿਲਾਂਗੇ ਕੱਲ੍ਹ ਨੂੰ ਤੁਹਾਨੂੰ ਨਿਊ ਵਲੌਗ ਦੇ ਨਾਲ। ਜੇ ਤੁਹਾਨੂੰ ਮੇਰਾ ਵਲੌਗ ਥੋੜ੍ਹਾ ਜਿਹਾ ਵੀ ਵਧੀਆ ਲੱਗਿਆ, ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ ਤੇ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ, ਕਿਉਂਕਿ ਮੈਨੂੰ ਤੁਹਾਡੇ ਪਿਆਰ ਤੇ ਸਪੋਰਟ ਦੀ ਬਹੁਤ ਜ਼ਰੂਰਤ ਆ। ਸੋ ਤੁਸੀਂ ਪਿਆਰ ਤੇ ਸਪੋਰਟ ਸਾਰੇ ਜਣੇ ਇਦਾਂ ਹੀ ਬਣਾ ਕੇ ਰੱਖਿਓ। ਮਿਲਦੇ ਹਾਂ ਕੱਲ੍ਹ ਨੂੰ ਆਪਾਂ ਫਿਰ ਨਿਊ ਵਲੌਗ ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ। ਓਕੇ ਜੀ, bye bye, good night, take care, bye bye. ਝੁੰਡੀਆਂ ਮੇਰੀਆਂ ਗੁੱਤਾਂ ਦੇਖੋ। ਓਕੇ ਜੀ, bye bye, take care, good night, sweet good night, sweet dream, bye bye.